ਰੋਹਿਤ ਮਲਹੋਤਰਾ।
ਕੀ ਕਹਿਣਾ ਚਾਹੁੰਦੇ ਹੋ?
ਮਾਤਾ ਜੀ, ਬਹੁਤ ਤਿਆਰੀਆਂ ਹੋ ਰਹੀਆਂ। ਸ਼ੁਭ ਕਾਮਨਾ, ਨਰਾਤੇ ਦੀ ਲੱਖ ਲੱਖ ਵਧਾਈ ਹੋਵੇ। ਇਹ ਦੁਰਗਿਆਣਾ ਮੰਦਿਰ 'ਚ, ਸੀਤਲਾ ਮਾਤਾ ਦੇ ਮੰਦਿਰ 'ਚ ਬਹੁਤ ਰੌਣਕ ਹੈ, ਮੇਲਾ ਭਰਿਆ ਰਹਿੰਦਾ ਇਹ ਤੇ ਨਰਾਤਿਆਂ ਦੀ ਸ਼ੁਭ ਕਾਮਨਾ ਤੇ।
ਕਿੰਨੇ ਕੁ ਚਿਰ ਤੋਂ ਅਹ, ਸ਼ਰਧਾਲੂਆਂ ਦਾ ਕਿੰਨਾ ਕੁ ਸ਼ੋਰ ਹੈ?
ਰਸ਼ ਬਹੁਤ ਹੈ। ਕਿੰਨੇ ਸੱਤ ਸੌ ਸਾਲ ਪੁਰਾਣਾ ਮੰਦਿਰ ਹੈ ਸੀਤਲਾ ਮਾਤਾ ਦਾ। ਬੜੇ ਚਿਰ ਤੋਂ ਇੱਥੇ ਸ਼ਾਲੂ ਦੇ ਲੋਕੀ ਮੱਥਾ ਟੇਕਣ ਆਉਂਦੇ ਰਹਿੰਦੇ ਆ ਮਾਤਾ ਮੰਦਿਰ, ਸੀਤਲਾ ਮਾਤਾ ਮੰਦਿਰ।
ਅੱਜ ਪਹਿਲਾ ਨਵਰਾਤਰਾ ਹੈ, ਤੁਹਾਡੇ ਵੱਲੋਂ ਕਿਸ ਤਰ੍ਹਾਂ ਪੂਜਾ ਅਰਚਨਾ ਕੀਤੀ ਜਾ ਰਹੀ ਮਾਤਾ ਜੀ?
ਮੈਂ ਕਹਿੰਦਾ ਨਰਾਤਿਆਂ ਦੀ ਬਹੁਤ ਬਹੁਤ ਵਧਾਈਆਂ ਹੋਣ, ਲੱਖ ਲੱਖ ਵਧਾਈਆਂ। ਇੱਥੇ ਭ- ਭੰਡਾਰਾ ਭਰਿਆ ਰਹੇ ਨਰਾਤਿਆਂ ਵਿੱਚ, ਮਾਤਾ ਦੇ ਐਦਾਂ ਹੀ ਰੌਣਕਾਂ ਲੱਗੀਆਂ ਰਹਿਣ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨੀਸ਼ ਨੇਜਾ ਹੈ। ਮੈਂ ਸਾਰਿਆਂ ਨੂੰ ਨਵ ਵਰਸ਼ ਨਵ ਸੰਮਤ ਦੀ ਵਧਾਈ ਦਿੰਦਾ। ਜੈ ਸ਼੍ਰੀ ਰਾਮ, ਜੈ ਮਾਤਾ ਦੀ।
ਅੱਜ ਨਵਰਾਤਰਾ ਹੈਗਾ ਵਾ, ਪਹਿਲਾ ਨਵਰਾਤਰੇ ਦੀ ਪੁੱਜੋ ਵਿਸ਼ੇਸ਼ ਰੂਪ ਤੇ ਮਾਤਾ ਸੀਤਲਾ ਮਾਤਾ ਮੰਦਿਰ। ਕੀ ਕੁਝ ਕਹਿਣਾ ਚਾਹੋ, ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੋ ਰਿਹਾ ਤੇ ਕਿਸ ਤਰ੍ਹਾਂ ਤੁਹਾਡਾ ਅੱਜ ਪੂਜਾ ਅਰਚਨਾ ਕੀਤੀ ਜਾ ਰਹੀ ਹੈ?
ਹਾਂਜੀ, ਹਾਂਜੀ। ਇਹ ਸਾਡੇ ਹਿੰਦੂ ਧਰਮ ਦੇ ਵਿੱਚ ਨਵ ਵਰਸ਼ ਇਹੀ ਹੀ ਮਨਾਇਆ ਜਾਂਦਾ ਹੈ, ਨਾ ਕਿ ਇਕੱਤੀ ਦਸੰਬਰ ਮਨਾਈ ਜਾਂਦੀ ਆ। ਇਸ ਲਈ ਇਹ ਸੰਮਤ ਸਭ ਲਈ ਸਭ ਵੱਧ ਚੜ੍ਹ ਕੇ ਸਭ ਨੂੰ ਵਧਾਈਆਂ ਵਾਲਾ ਹੋਵੇ। ਪਰਮਾਤਮਾ ਸਭ ਦੀ ਝੋਲੀਆਂ ਭਰੇ। ਮਹਾਰਾਣੀ ਪਹਿਲੇ ਨਰਾਤੇ ਸ਼ੈਲ ਪੁੱਤਰੀ ਮਹਾਰਾਣੀ ਸਭ ਤੇ ਕਿਰਪਾ ਕਰੇ।
ਤੇ ਅੱਜ ਤੁਹਾਡੇ ਵੱਲੋਂ ਪੂਜਾ ਅਰਚਨਾ ਕਿਸ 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 ਤਰ੍ਹਾਂ ਕੀਤੀ ਜਾ ਰਹੀ ਮਾਤਾ ਜੀ ਅੱਗੇ ਲੱਸੀ ਚੜਾਈ ਜਾ ਰਹੀ, ਕਿਸ ਤਰ੍ਹਾਂ ਤੁਸੀਂ ਅੱਜ ਪੂਜਾ ਕੀਤੀ ਹੈਗੀ ਮਾਤਾ ਸ਼ੈਲਪੁੱਤਰੀ ਜੀ ਦੀ?
ਮੈਂ ਇਹੀ ਕਹਿਣਾ ਚਾਹਾਂਗਾ, ਮਹਾਰਾਣੀ ਤੇ ਸ- ਵੱਧ ਚੜ੍ਹ ਕੇ ਮਹਾ ਸੀਤਲਾ ਮਾਰੇ ਮਹਾਰਾਣੀ ਦੇ ਮੰਦਿਰ ਆਓ, ਦੁਰਗਿਆਣਾ ਕਮੇਟੀ ਦੇ ਅੰਦਰ ਆਓ ਔਰ ਠ- ਲੱਸੀ ਚੜਾਓ ਔਰ ਸਭ ਨੂੰ ਠੰਡ ਪਾਵੇ ਮਹਾਰਾਣੀ, ਸਭ ਤੇ ਠੰਡ ਪਾਵੇ। ਜੈ।
ਅੱਜ ਪੰਡਿਤ ਜੀ, ਆਪਣਾ ਨਾਮ ਬੋਲ ਕੇ ਅੱਜ ਨਵਰਾਤਰਾ।
भगवान साहेब गोस्वामी, दुर्गियाना मंदिर श्री शीतला माता मंदिर पुजारी। आज यहाँ बड़ा शुभ दिन है। आज विक्रमी संवत का प्रारंभ हुआ है, चैत्र नवरात्र प्रारंभ हुए हैं। आज पहला नवरात्रा है। सभी माता बहन, सभी भाई बंधु अपने अपने बच्चों को लेकर के, अपने परिवार को लेकर के यहाँ माता जी के दरबार में पूजा करने के लिए पधारे हैं और सभी माता जी के दरबार से आशीर्वाद लेकर के।